ਗੁਰਦੁਆਰਾ ਨਾਨਕਮੱਤਾ ਸਾਹਿਬ ਦੇ ਜਿਹੜਾ ਮੱਸਿਆ ਦਾ ਦਿਹਾੜਾ ਹੈਗਾ, ਉਹ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਉੱਤਰਾਖੰਡ ਤੇ ਯੂਪੀ ਦੇ ਜਿੰਨੇ ਵੀ ਆਸੇ-ਪਾਸੇ ਦੇ ਸਿੱਖ ਸੰਗਤ ਹੈ ਜਾਂ ਦੂਜੀ ਸੰਗਤ ਹੈ ਗੈਰ ਸਿੱਖ, ਉਹ ਵੀ ਇੱਥੇ ਆਉਂਦੀ ਹੈ। ਸੋ ਅੱਜ ਦਾ ਆਪਣਾ ਇਹ ਵਲੌਗ ਹੈ, ਬਹੁਤ ਹੀ ਖਾਸ ਹੋਊਗਾ ਵਲੌਗ। ਇਹ ਵਲੌਗ ਵੀ ਜ਼ਰੂਰ ਦੇਖਿਓ ਸਾਰਾ। ਤੇ ਤੁਹਾਨੂੰ ਦੀਵਾਨ ਹਾਲ ਦੇ ਵਿੱਚ ਢਾਡੀ ਤੇ ਕਵੀਸ਼ਰ, ਫਿਰ ਇਸ਼ਨਾਨ ਕਰਦੇ ਸਰੋਵਰ ਦੇ ਵਿੱਚ ਸੰਗਤਾਂ ਤੇ ਮੇਲਾ ਜਿਹੜਾ ਲੱਗਿਆ ਹੋਇਆ ਸੀ ਉਹ ਸਾਰਾ ਦਿਖਾਵਾਂਗੇ। ਸਾਰੀ ਵੀਡੀਓ ਨਾਲ ਜੁੜੇ ਰਹੋ, ਸਾਰੀ ਵੀਡੀਓ ਨਾਲ ਬਣੇ ਰਹੋ, ਇਹ ਦੇਖਣ ਵਾਲੀ ਹੋਊਗੀ ਵੀਡੀਓ ਤੁਹਾਡੇ। ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਣਾ ਨਾਨਕਮੱਤਾ ਸਾਹਿਬ ਹੈਗਾ ਦੂਜਾ ਦਿਨ। ਦੂਜੇ ਦਿਨ ਅੱਜ ਆਪਾਂ ਥੋੜ੍ਹਾ ਜਿਹਾ ਲੇਟ ਉੱਠੇ, ਕਿਉਂਕਿ ਰਾਤ ਤੁਹਾਨੂੰ ਦੱਸਿਆ ਸੀ ਵੀ ਆਪਣਾ ਅੱਜ ਜਾਣ ਦਾ ਇੱਥੋਂ ਪ੍ਰੋਗਰਾਮ ਹੈ। ਸੋ ਉਸ ਕਰਕੇ ਥੋੜ੍ਹਾ ਜਿਹਾ ਜਲਦੀ ਉੱਠਣ ਦੀ ਕੋਸ਼ਿਸ਼ ਨਹੀਂ ਕੀਤੀ, ਆਰਾਮ ਦਿੱਤਾ ਸਰੀਰ ਨੂੰ। ਤੇ ਹੁਣ ਚੱਲੇ ਹਾਂ ਲੰਗਰ ਹਾਲ, ਉੱਥੇ ਪੀਵਾਂਗੇ ਚਾਹ। ਤੇ ਅੱਜ ਕੁਛ ਕੁ ਬੱਦਲਵਾਈ ਹੈ ਹਲਕੀ ਹਲਕੀ, ਜਿਹਦੇ ਕਰਕੇ ਸਮਾਂ ਜਿਹੜਾ ਮੌਸਮ ਹੈ ਉਹ ਠੰਡਾ ਹੈ। ਸਮਾਂ ਕਿੰਨਾ ਹੋ ਗਿਆ ਸੀ ਵੀਰ ਜੀ?
ਸਮਾਂ ਵੀ
ਅੱਠ ਵੱਜ ਗਏ ਹੋਣਗੇ, ਸਾਢੇ ਸੱਤ।
ਨਹੀਂ, ਸੱਤ ਵਜੇ ਤੋਂ ਉੱਥੇ ਹੀ ਆ, ਸਾਢੇ ਅੱਠ ਵੱਜਣ ਵਾਲੀ ਆ, ਦਸ ਮਿੰਟ ਰਹਿ ਗਏ।
ਹਾਂ, ਬਸ ਪੌਣੇ ਕੁ ਅੱਠ ਦਾ ਸਮਾਂ ਹੈਗਾ।
ਨਹੀਂ, ਅੱਜ ਬੱਦਲ ਵੀ ਹੋ ਗਏ,
ਤੇ ਅੱਜ ਬੱਦਲਵਾਈ ਵੀ ਹੋ ਗਈ ਹੈ, ਗਰਮੀ ਘਟ ਗਈ ਅੱਜ।
ਕਾਹਲੀ ਕਰਤੀ ਅੱਜ। ਅੱਜ ਸੰਨਿਆਸ ਲੈ ਲਿਆ ਜਦੋਂ ਗਰਮੀ, ਸੰਨਿਆਸ
ਤੇ ਸੰਗਤ ਸੰਗਤਾਂ ਜਿਹੜੀਆਂ ਹੈਗੀਆਂ ਉਹ ਸੰਨਿਆਸ ਨਹੀਂ ਲਿਆ, ਉਹ ਕਰਤਾ, ਖਤਮ ਕਰਤਾ, ਬ੍ਰੇਕ ਲਾ ਲਈ।
ਸੰਨਿਆਸ ਕੀ ਲੈ ਲਿਆ, ਸੌਰੀ, ਬ੍ਰੇਕ ਲਾ ਲਈ।
ਤੇ ਅੱਜ ਸੰਗਤ ਜਿਹੜੀ ਹੈਗੀ ਆ ਉਹ ਮੱਸਿਆ ਦਿਹਾੜੇ ਤੇ ਪਹੁੰਚ ਚੁੱਕੀ ਹੈ ਜੀ ਗੁਰੂ ਘਰ। ਸੰਗਤ ਵਧਣ ਕਰਕੇ ਜਿਹੜਾ ਚਾਹ ਦਾ ਲੰਗਰ ਇੱਥੇ ਸੀਗਾ ਉਹ ਬਾਹਰ ਕਰਤਾ ਬਾਬਿਆਂ ਨੇ, ਕਿਉਂਕਿ ਸੰਗਤ ਨੂੰ ਇੱਥੇ ਪ੍ਰਸ਼ਾਦਾ ਛਕਾਉਂਦੇ ਆ ਸਵੇਰੇ। ਤੇ ਹੁਣ ਚਾਹ ਦਾ ਲੰਗਰ ਜਿਹੜਾ ਹੈਗਾ ਬਾਹਰ ਹੈ। ਬਾਬੇ ਕਹਿੰਦੇ ਬਾਹਰ ਜਾਓ, ਉਹ ਰੱਖਿਆ ਪਿਆ ਚਾਹ ਦਾ ਲੰਗਰ। ਚਲੋ ਜੀ, ਚਾਹ ਦਾ ਲੰਗਰ ਛਕ ਰਹੇ ਹੁਣ ਆਪਾਂ। ਦਾ ਕਲਗੀਧਰ ਟਰਸਟ ਗੁਰਦੁਆਰਾ ਬੜੂ ਸਾਹਿਬ, ਹਿਮਾਚਲ ਪ੍ਰਦੇਸ਼। ਹੁਣ ਇਹ ਗੱਡੀ ਆਪਾਂ ਸੋਚਦੇ ਹਾਂ ਵੀ ਇੱਥੇ ਕਿਉਂ ਖੜੀ ਹੈ। ਇੱਥੇ ਨੇੜੇ ਪੀਲੀਭੀਤ ਹੈ ਤੇ ਪੀਲੀਭੀਤ ਦੇ ਵਿੱਚ ਅਕਾਲ ਅਕੈਡਮੀ ਹੈ ਬੜੂ ਸਾਹਿਬ ਵਾਲਿਆਂ ਦੀ, ਬਾਬਿਆਂ ਦੀ, ਕਲਗੀਧਰ ਟਰਸਟ ਵਾਲਿਆਂ ਦੀ। ਕਿਉਂਕਿ ਮੈਂ ਉੱਥੇ ਤਿੰਨ ਸਾਲ ਰਿਹਾ ਤਾਂ ਮੈਨੂੰ ਇਸ ਗੱਲ ਦਾ ਪਤਾ ਹੈ। ਸੋ ਉਹਦੀ ਸਮੱਸਿਆ ਤੇ ਆਉਂਦੇ ਨੇ। ਤੇ ਜਿਹੜਾ ਨਾਕਾ ਕੱਲ੍ਹ ਚੱਕਿਆ ਹੋਇਆ ਸੀ, ਅੱਜ ਨਾਕਾ ਬਾਬੇ ਨੇ ਸਿੱਟ ਦਿੱਤਾ ਥੱਲੇ। ਕਾਰਨ ਵੀ ਗੱਡੀਆਂ ਜਿਹੜੀਆਂ ਹੈਗੀਆਂ ਸੰਗਤ ਦੀਆਂ ਸਿਰਫ ਇੱਧਰ ਆਉਣ ਤੇ ਹੋਰ ਕੋਈ ਗੱਡੀ ਨਾ ਆਵੇ, ਕਿਉਂਕਿ ਮੱਸਿਆ ਜ਼ਿਆਦਾ ਭਰਦੀ ਹੈ ਤੇ ਰਸ਼ ਕਾਫੀ ਸੰਗਤ ਦਾ ਹੁੰਦਾ ਹੈ। ਤੇ ਬਾਬੇ ਜਿਹੜੇ ਹੈਗੇ ਆ ਐਨ ਟੰਬੇ ਲਾਈ ਬੈਠੇ ਚੈੱਕ। ਸਾਡੇ ਸਿਰ ਤੇ ਨਾ ਮਾਰੀ ਬਾਬਾ ਕਿੱਥੇ ਦੇਖੀ। ਸਿੱਖ ਸੰਗਤ ਦੀ ਗੱਡੀ ਅੱਗੇ ਜਾਊਗੀ ਭਾਈ। ਸੰਗਤ ਜਿਹੜੀ ਹੈਗੀ ਆ ਉਹ ਜੋਰਾਂ ਸ਼ੋਰਾਂ ਨਾਲ ਆਉਂਦੀ ਹੈ ਇੱਥੇ, ਪੂਰੀ ਸ਼ਰਧਾ ਨਾਲ। ਆ ਬਾਜ਼ਾਰ ਹੁਣ ਇਹ ਤੋਂ ਬਾਅਦ ਭਰ ਜਾਣਾ ਹੈਗਾ, ਹਜੇ ਤਾਂ ਸ਼ੁਰੂਆਤ ਹੀ ਹੈ ਦਿਨ ਦੀ। ਤੇ ਦੁਕਾਨਾਂ ਵਾਲੇ ਦੁਕਾਨਾਂ ਖੋਲ ਰਹੇ ਨੇ। ਲਓ ਜੀ, ਪੱਛਮ ਦੀਆਂ ਬਣੀਆਂ ਹੋਈਆਂ ਚੀਜ਼ਾਂ ਗੇਟ ਦੇ ਉੱਪਰ ਟੰਗਣ ਨੂੰ, ਮੇਜ਼ ਪੋਸ਼, ਥਾਲ ਪੋਸ਼, ਜਿਹੜੇ ਆਪਣੇ ਪੁਰਾਣੇ ਬਜ਼ੁਰਗ ਬੁੜੀਆਂ ਬਣਾਉਂਦੀਆਂ ਹੁੰਦੀਆਂ ਕਰੋਸ਼ੀਏ ਦੇ ਨਾਲ, ਉਹ ਇੱਥੇ ਬਣਾਈ ਜਾਂਦੇ ਆ ਬਾਈ। ਨਾ ਬਣਾਈ ਨਹੀਂ ਜਾਂਦੇ, ਵੇਚੀ ਜਾਂਦੇ ਬਾਈ। ਤੇ ਬਾਜ਼ਾਰ ਜਿਹੜਾ ਹੈਗਾ ਭਰ ਚੁੱਕਿਆ।
ਮਨਿਆਰੀ ਦਾ ਸਮਾਨ, ਤਾਲੇ, ਕੁੰਜੀਆਂ, ਹੈਂਗਰ, ਕੈਂਚੀਆਂ, ਚਾਕੂ ਤੇ ਪੂਜਾ ਦਾ ਸਮਾਨ, ਪੂਜਾ ਦੀਆਂ ਮੂਰਤਾਂ। ਕਿਆ ਬਾਤ ਹੈ ਯਾਰ।
ਪੇਚਕਸ, ਪਲਾਸ, ਚਾਕੂ, ਕਾਪੇ, ਗੰਡਾਸੇ।
ਕਾਪੇ ਗੰਡਾਸੇ ਪਿੱਛੇ ਸੀਗੇ। ਇੱਧਰ ਪਾਰਕਿੰਗ ਵੀ, ਕਾਰ ਪਾਰਕਿੰਗ ਤੇ ਮੋਟਰਸਾਈਕਲ ਪਾਰਕਿੰਗ।
ਇਹ ਨੇਲ ਕਟਰ ਕਿਤਨੇ ਕਾ ਭਾਜੀ?
ਕਿਆ
ये बीस रुपए का है, ये साठ रुपए का है, ये तीस रुपए का।
ਆਪਾਂ ਮਹਿੰਗਾ ਲੈ ਲਿਆ, ਆਪਾਂ ਚਾਲੀ ਵਾਲਾ ਕਿਹੜਾ ਹੁੰਦਾ ਫਿਰ ਜਿਹੜਾ ਆਪਾਂ ਲੈਣਾ?
ਨੇਲ ਕਟਰ ਉਹ ਹੋਰ ਹੁੰਦਾ।
ਔਰ ਇਹ
ਬੀਬੀਆਂ ਜਿਹੜੀਆਂ ਹੈਗੀਆਂ ਉਹ ਚਾਹੇ ਬਾਜ਼ਾਰ ਵੀ ਚਲੇ ਜਾਂਦੀਆਂ, ਪਰ ਜਦੋਂ ਕਿਤੇ ਮੱਸਿਆ ਮੇਲੇ ਤੇ ਆਉਂਦੀਆਂ ਤਾਂ ਭਾਈ ਆਪਦੇ ਵਾਸਤੇ ਚੁੰਨੀਆਂ ਜਿਹੜੀਆਂ ਹੈਗੀਆਂ ਸੂਤੀ, ਉਹ ਜ਼ਰੂਰ ਖਰੀਦਦੀਆਂ। ਸੋ ਭਾਈ ਇਹਨਾਂ ਨੇ ਸੂਤੀ ਚੁੰਨੀਆਂ ਤੇ ਬੀਬੀਆਂ ਦੇ ਵਰਤਣ ਦਾ ਸਮਾਨ, ਘਰੇ ਵਰਤਣ ਵਾਲਾ ਸਮਾਨ, ਜਵਾਕਾਂ ਦੇ ਖਿਡੌਣੇ, ਭਮੀਰੀਆਂ, ਉਹ ਸਾਰੇ ਲਾਏ ਹੋਏ ਆ। ਤੇ ਜਿੱਥੋਂ ਤਾਂ ਆਪਾਂ ਗੁਰਦੁਆਰਾ ਦੁੱਧ ਕਾ ਖੂਹ ਗਏ ਸੀ, ਉੱਥੋਂ ਤੱਕ ਇਹ ਬਾਜ਼ਾਰ ਹੁਣ ਲੱਗ ਗਿਆ ਹੈ, ਖੁੱਲ੍ਹ ਰਹੀਆਂ ਦੁਕਾਨਾਂ ਹੌਲੀ ਹੌਲੀ। ਝਾਵੇਂ, ਪੈਰ ਤੇ ਅੱਡੀਆਂ ਕੋਚਣ ਵਾਲੇ ਝਾਵੇਂ, ਇਹ ਵੀ ਤੁਹਾਨੂੰ ਮਿਲ ਸਕਦੇ ਆ ਇੱਥੇ ਜੇ ਲੈਣੇ ਆ। ਕਣਕ ਛੱਟਣ ਨੂੰ, ਚੌਲ ਛੱਟਣ ਨੂੰ ਤੇ ਨਾਨਕਿਆਂ ਦੇ ਜਾਗੋ 'ਚ ਕੁੱਟਣ ਨੂੰ ਜਿਹੜਾ ਛੱਜ ਹੈ ਉਹ ਬਾਬਾ ਜੀ ਬਣਾਈ ਜਾਂਦੇ ਆ। ਵੈਸੇ ਨਾਨਕਿਆਂ ਨੂੰ ਗਿੱਲਾ ਕਰਕੇ ਦਿੰਦੇ ਆ, ਪਰ ਬਾਬਾ ਵੀ ਗਿੱਲਾ ਕਰੀ ਜਾਂਦਾ। ਕਿਉਂ? ਕਿਉਂਕਿ ਇਹਨੂੰ ਮੋੜਨਾ ਹੈ। ਪਹਿਲਾਂ ਸਿੱਧੇ ਤੀਲੀਆਂ ਦੇ ਨਾਲ ਬਣਾ ਲੈਂਦੇ ਆ, ਫਿਰ ਇਹਨੂੰ ਮੋੜ ਕੇ ਜਿਹੜਾ ਹੈਗਾ ਉਹਦੇ ਪਿੱਛੇ ਲਾ ਦਿੰਦੇ ਆ ਤੇ ਉਹ ਛੱਜ ਬਣ ਜਾਂਦਾ। ਇਹ ਛੱਜ ਦਾ ਪੂਰਾ ਸੰਚ ਹੈ, ਇਹਨੂੰ ਮੋੜ ਕੇ ਹੁਣ ਜੋੜ ਦੇਣਗੇ। ਕਿਆ ਬਾਤਾਂ ਯਾਰ, ਹੱਥੀਂ ਜਿਹੜੇ ਕੰਮ ਸੀਗੇ, ਜਿਹੜੀਆਂ ਹੱਥੀਂ ਕਲਾਵਾਂ ਸੀਗੀਆਂ, ਉਹ ਹਜੇ ਵੀ ਇੱਥੇ ਹੈਗੀਆਂ। ਖੈਰ ਛੱਜ ਤਾਂ ਆਪਣੇ ਹੀ ਬਣਦੇ ਆ ਉੱਥੇ, ਮਤਲਬ ਜਿਹੜੇ ਹੈਗੇ ਛੱਜ ਘਾੜੇ ਬਣਾਉਂਦੇ ਆ। ਇੱਧਰ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿਹੜੀਆਂ ਹੈਗੀਆਂ ਪੱਕੀਆਂ ਦੁਕਾਨਾਂ, ਗਿਫਟ ਸ਼ਾਪਸ ਸਾਰੀਆਂ, ਇੱਥੋਂ ਵੀ ਉਹੀ ਸਮਾਨ ਮਿਲਦਾ ਜਿਹੜਾ ਬਾਜ਼ਾਰ ਦੇ ਵਿੱਚ ਮਿਲਦਾ। ਪਰ ਜਿਹੜੇ ਇਹ ਵਿਚਾਰੇ ਹੈਗੇ ਆ ਲੋਕਲ ਆ ਕੇ ਆਪਦੀਆਂ ਦੁਕਾਨਾਂ ਵਗੈਰਾ ਲਾਉਂਦੇ ਆ ਤੇ ਆਪਦਾ ਰੁਜ਼ਗਾਰ ਕਮਾਉਂਦੇ ਆ। ਨਿਸ਼ਾਨ ਸਾਹਿਬ, ਦੇਗ ਤੇਗ ਫਤਿਹ, ਪੰਥ ਕੀ ਜੀਤ। ਖੁੰਡੀਆਂ, ਰੁਮਾਲ, ਬੈਟ, ਸਾਰਾ ਬਾਜ਼ਾਰ ਐਨ ਭਰਪੂਰ ਹੈ। ਬਾਬਾ ਜੀ ਮਾਲਾ ਪੁੱਛੋ ਕਿਤੋਂ, ਮਾਲਾ ਲੈ ਕੇ ਦੇਣੀ ਆ, ਅੰਦਰੋਂ ਥੋੜੀ ਲੈਣੀ ਹੈ, ਇਹ ਤਾਂ ਛਿੱਲ ਲਾ ਲੈਣਗੇ, ਮਾਤਾ ਵਾਸਤੇ ਲੈਣੀ ਹੈ।
ਮਾਲਾ ਅੰਦਰੋਂ ਮਿਲ ਜੂ। ਹਾਂ, ਸਭ ਪੜੇਗਾ।
ਸੁਰਮਾ ਤੇ ਹਰ ਕੋਈ ਪਾਉਂਦਾ, ਮਟਕਾਉਣ ਜਾਣਦਾ ਕੋਈ ਕੋਈ। ਸੁਰਮਾ ਅਸੀਂ ਪਾਉਣਾ ਬੰਦ ਕਰ ਦਿੱਤਾ, ਪਰ ਭਾਈ ਇੱਥੇ ਸੁਰਮਾ ਵਿਕੀ ਜਾਂਦਾ। ਮਮੀਰਾ ਸੁਰਮਾ ਅੱਖਾਂ ਦੀ ਸਫਾਈ ਲਈ ਜਿਹੜਾ ਲੋਕ ਪਾਉਂਦੇ ਹੁੰਦੇ ਸੀ, ਤੇ ਆਮ ਜਿਹੜੀਆਂ ਔਰਤਾਂ ਜਿਹੜੀਆਂ ਸੀਗੀਆਂ ਆਪਦੇ ਪੂਛਾਂ ਵਾਲਾ ਸੁਰਮਾ ਲਾਉਂਦੀਆਂ ਸੁੰਦਰਤਾ ਨੂੰ ਵਧਾਉਣ ਦੇ ਵਾਸਤੇ।
ਸਾਹਮਣੇ ਬਾਬਾ ਅਲਮਸਤ ਦੀਵਾਨ ਹਾਲ, ਤੇ ਇਸ ਦੀਵਾਨ ਹਾਲ ਦੇ ਵਿੱਚ ਹਰੇਕ ਮੱਸਿਆ ਨੂੰ ਦੀਵਾਨ ਸਜਦੇ ਹੈ ਤੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਕਥਾ ਕੀਰਤਨ ਤੇ ਵਿਚਾਰਾਂ ਹੁੰਦੀਆਂ ਨੇ ਤੇ ਜਿਹੜੀ ਸੰਗਤ ਹੈ ਉਹ ਇੱਥੇ ਆਉਂਦੀ ਹੈ।
ਸਮਾਂ ਇੱਥੇ ਬੈਠ ਕਰਕੇ ਆਪਣੇ ਆਪ ਨੂੰ ਮਹਿਸੂਸ ਕਰੀਏ ਕਿ ਅਸੀਂ ਗੁਰੂ ਪਾਤਸ਼ਾਹ ਦੀ ਗੋਦੀ ਵਿੱਚ ਬੈਠੇ ਹਾਂ। ਭਾਵੇਂ ਕਿ ਸਾਰੀ ਧਰਤੀ ਹੀ ਅਕਾਲ ਪੁਰਖ ਵਾਹਿਗੁਰੂ ਦੀ ਹੈ, ਪਰਮਾਤਮਾ ਦੀ ਹੈ, ਗੁਰੂ ਹਰ ਜਗ੍ਹਾ ਅੰਗ ਸੰਗ ਹੈ, ਹਾਜ਼ਰ ਨਾਜ਼ਰ ਹੈ।
ਪਰ ਬਾਬੇ ਹੁਣ ਕਹੀ ਜਾਂਦੇ ਭਾਈ ਵੀ ਤੁਸੀਂ ਬੈਠੋ ਇੱਥੇ ਆ ਕੇ ਤੇ ਸੁਣੋ ਵਿਚਾਰਾਂ, ਤੇ ਜਿਹੜੇ ਸਾਡੇ ਲੋਕ ਨੇ ਉਹ ਮੇਲੇ ਦੇਖਣ ਦੇ ਜ਼ਿਆਦਾ ਇੱਛੁਕ ਹੋ ਗਏ ਆ ਅੱਜ ਕੱਲ੍ਹ।
ਪਰ ਜੋ ਸਾਡੀ ਸਿੱਖ ਰਹਿਤ ਮਰਿਆਦਾ ਹੈ ਜਾਂ ਸਾਡੇ ਸਿੱਖ ਸਿਧਾਂਤ ਹਨ, ਸਾਡੇ ਰਹਿਤਨਾਮੇ ਹਨ, ਉਹਦੇ ਵਿੱਚ ਅੰਕਿਤ ਹੈ ਕਿ ਸਾਨੂੰ ਕੁਝ ਸਮਾਂ ਸੰਗਤ ਕਰਨੀ ਜ਼ਰੂਰੀ ਹੈ।
ਦੀਵਾਨ ਹਾਲ ਖਾਲੀ ਪਿਆ ਬਿਲਕੁਲ।
ਗੁਰੂ ਕੀ ਸੰਗਤ ਵਿੱਚ ਬੈਠਣਾ, ਸੰਗਤ ਦੀ ਸੇਵਾ ਕਰਨੀ, ਨਾਮ ਸਿਮਰਨ ਕਰਨਾ ਇਹ ਜ਼ਰੂਰੀ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਜੋ ਬਖਸ਼ਿਸ਼ ਕੀਤੀ ਹੈ, ਤੋ ਵਿਦਵਾਨ ਬੁਲਾਰੇ ਸਾਡੇ ਪਾਸ ਪਹੁੰਚੇ।
ਡੰਡੋਤ ਬੰਦਨ ਅਨਕ ਵਾਰ। ਸਰਬ ਕਲਾ ਸਮਰੱਥ। ਗੇੜ ਜਮਾਂ ਦਾ ਮੁਕਾਵੇ, ਗੇੜ ਜਮਾਂ ਦਾ ਮੁਕਾਵੇ, ਗੁਰੂ ਗ੍ਰੰਥ ਜੀ ਦੀ ਬਾਣੀ ਉਹਨਾਂ ਜੂਨਾਂ ਵਿੱਚ ਆਇਆ।
ਮੱਸਿਆ ਦੇ ਦਿਹਾੜੇ ਤੇ ਬਾਰਾਂ ਵਜੇ ਦੇ ਕਰੀਬ ਸੰਗਤ ਬਹੁਤ ਵੱਧ ਜਾਂਦੀ ਹੈ। ਲੰਗਰ ਹਾਲ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਵੀ ਜਿਹੜੀ ਸੰਗਤ ਆ ਉਹ ਕਾਫੀ ਵੱਧ ਗਈ ਹੈ। ਇਧਰੋਂ ਦਰਸ਼ਨ ਮੇਲੇ ਕਰਕੇ ਸੰਗਤ ਜਿਹੜੀ ਹੈਗੀ ਹੈ ਲੰਗਰ ਹਾਲ ਤੇ ਫਿਰ ਦੀਵਾਨ ਹਾਲ ਦੇ ਵਿੱਚ ਪਹੁੰਚਦੀ ਹੈ। ਮੱਸਿਆ ਮਤਲਬ ਪੂਰੇ ਇਹਨਾਂ ਦੇ ਮਨ 'ਚ ਚਾਅ ਹੁੰਦਾ ਮੱਸਿਆ ਦੇ ਵਿੱਚ ਦਰਸ਼ਨ ਦੀਦਾਰੇ ਕਰਨ।
ਸਵੇਰੇ ਆਪਾਂ ਨੂੰ ਜਿੱਥੇ ਲੱਗਦਾ ਸੀਗਾ ਵੀ ਸੰਗਤ ਘੱਟ ਆਉਂਦੀ ਹੈ, ਪਿੱਛੇ ਹੁਣ ਵੇਖੋ ਵੀ ਜਿਹੜੀ ਸੰਗਤ ਹੈ ਉਹ ਕਿੰਨੀ ਹੈ। ਲੱਗਦਾ ਨਾ ਮਾਘੀ ਦਾ ਮੇਲਾ, ਜਿੰਨੀ ਸੰਗਤ ਮਾਘੀ ਦੇ ਮੇਲੇ ਤੋਂ ਪਹਿਲਾਂ ਹੁੰਦੀ ਹੈ ਉਨੀ ਸੰਗਤ ਇੱਥੇ ਮੱਸਿਆ ਤੇ ਹੈ। ਯੂਪੀ ਤੇ ਉੱਤਰਾਖੰਡ ਦੇ ਜਿੰਨੇ ਵੀ ਸਿੱਖ ਨੇ ਉਹ ਸਾਰੇ ਹੀ ਮੱਸਿਆ ਤੇ ਮੇਰੇ ਹਿਸਾਬ ਨਾਲ ਆ ਜਾਂਦੇ ਆ। ਯੂਪੀ ਤੇ ਉੱਤਰਾਖੰਡ ਦੇ ਵਿੱਚ ਸਿੱਖਾਂ ਦੀ ਗੱਲ ਕਰੀਏ ਤਾਂ ਜਦੋਂ ਆਪਣੇ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਦੌਰ ਸੀਗਾ, ਤਾਂ ਖਾੜਕੂਵਾਦ ਤੋਂ ਬਾਅਦ ਜਦੋਂ ਬਲੈਕ ਕੈਟ ਰਲ ਕੇ ਪੁਲਿਸ ਨਾਲ ਸਿੰਘਾਂ ਦੀ ਜਿਹੜੇ ਹੈਗੀ ਆ ਫੜਾ ਫੜਾਈ ਤੇ ਕਤਲੇਆਮ ਕਰ ਰਹੇ ਸੀ, ਤਾਂ ਕੁਝ ਖਾੜਕੂ ਸਿੰਘ ਇੱਥੇ ਯੂਪੀ ਦੇ ਵਿੱਚ ਆ ਕੇ ਰਹੇ। ਤਰਾਈ ਦੇ ਇਲਾਕੇ 'ਚ ਬਹੁਤ ਸਿੰਘ ਰਹੇ ਤੇ ਇੱਥੇ ਵੀ ਆ ਕੇ ਇਸੇ ਨਾਨਕਮੱਤੇ ਜਗ੍ਹਾ ਤੇ ਕਿਹਾ ਜਾਂਦਾ ਵੀ ਇੱਕ ਬਾਬਾ ਤਰਸੇਮ ਨਾਂ ਦਾ ਬੰਦਾ ਸੀਗਾ, ਉਹਨੇ ਬਹੁਤ ਸਿੰਘ ਮਰਵਾਏ ਆ ਦੱਸਿਆ ਜਾਂਦਾ, ਤੇ ਉਹਦਾ ਪਿੱਛੇ ਜੇ ਕਤਲ ਕਰਤਾ ਦੋ ਸਿੰਘਾਂ ਨੇ। ਸੋ ਇਹ ਗੱਲਬਾਤ ਹੈ। ਸੋ ਸੰਗਤ ਦੇਖੋ, ਮੇਲਾ ਪੂਰਾ ਭਰ ਗਿਆ, ਅੰਦਰ ਵੀ ਪੂਰੀ ਸੰਗਤ ਹੈ ਤੇ ਬਾਹਰ ਵੀ ਪੂਰੀ ਸੰਗਤ ਹੈ। ਕਿਆ ਬਾਤ ਹੈ ਯਾਰ। ਕੱਲ ਤਕਰੀਬਨ ਸਾਢੇ ਨੌ ਵਜੇ ਦੇ ਆਪਾਂ ਆ ਕੇ ਇਸ ਕਮਰਾ ਕਮਰੇ ਦੇ ਵਿੱਚ ਬੈਠੇ ਸੀਗੇ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ। ਅੱਜ ਮੱਸਿਆ ਦਿਹਾੜਾ ਸੀਗਾ, ਉਹ ਦੇਖਿਆ ਰੌਣਕ ਮੇਲਾ। ਤੇ ਹੁਣ ਚਾਬੀ ਲਾਤੀ ਆਪਾਂ ਕਮਰੇ ਦੀ, ਬਾਰਾਂ ਨੰਬਰ ਕਮਰੇ ਦੀ, ਤੇ ਬਾਬਿਆਂ ਨੂੰ ਤਾਲਾ ਲਾਤਾ ਜੀ, ਤਾਲਾ ਲਾਤਾ ਤੇ ਬਾਬਿਆਂ ਨੂੰ ਚਾਬੀ ਜਮ੍ਹਾਂ ਕਰਾ ਕੇ ਆਪਾਂ ਹੁਣ ਚਾਲੇ ਪਾਉਂਦੇ ਹਾਂ ਗਾਂਹ ਨੂੰ। ਚੱਲੀਏ ਸਰ ਗਾਂਹ ਨੂੰ, ਗਾਂਹ ਨੂੰ ਪਿਛਾਂਹ ਨੂੰ ਪਿਛਾਂਹ ਨੂੰ ਚਾਲੇ ਪਾਉਣੇ ਕਹਿੰਦਾ ਜੀ। ਠੀਕ ਹੈ। ਲਓ ਜੀ, ਜੇ ਸਰਾਂ ਦੀ ਗੱਲ ਕਰੀਏ ਤਾਂ ਆਹ ਇੰਚਾਰਜ ਦਾ ਕਮਰਾ ਰਿਹਾਇਸ਼ ਦਾ, ਤੇ ਬਾਬਿਆਂ ਨੇ ਸਾਡੇ ਤੋਂ ਇੱਕ ਕਮਰੇ ਦਾ ਸਿਰਫ ਸੌ ਰੁਪਇਆ ਲਿਆ ਸੀਗਾ। ਮਾਤਰ ਸੌ ਰੁਪਏ ਦੇ ਵਿੱਚ ਸਾਨੂੰ ਇਹਨਾਂ ਨੇ ਡੇਢ ਦਿਨ ਰੁਕਣ ਨੂੰ ਦਿੱਤਾ ਸੀ। ਵੈਸੇ ਤਾਂ ਦੋ ਦਿਨ ਕਿਹਾ ਸੀ, ਜੇ ਕੱਲ੍ਹ ਨੂੰ ਵੀ ਅਸੀਂ ਗਿਆਰਾਂ ਵਜੇ ਤੋਂ ਪਹਿਲਾਂ ਕਰਦੇ ਤਾਂ ਹੀ ਬਾਬੇ ਨੇ ਸਾਡੇ ਤੋਂ ਸੌ ਰੁਪਏ ਲੈਣਾ ਸੀਗਾ। ਇਹ ਹੈ ਜੀ ਸਾਡੇ ਧਾਰਮਿਕ ਸਥਾਨਾਂ ਦੀ ਖਾਸੀਅਤ। ਸੋ ਭਾਈ ਚਾਲੇ ਪਾਤੇ ਆ ਬਾਬਿਆਂ ਨੇ ਗਾਹਾਂ ਨੂੰ। ਬਾਜ਼ਾਰਾਂ ਦੇ ਵਿੱਚ ਪੂਰੀ ਚਹਿਲ ਪਹਿਲ ਹੈ। ਇੱਥੋਂ ਤੱਕ ਅਸੀਂ ਮਸਾਂ ਸਾਈਕਲ ਕੱਢ ਕੇ ਲਿਆਏ ਆ ਤੇ ਸੰਗਤ ਦਾ ਪੂਰਾ ਜਿਹੜਾ ਸੀਗਾ ਉਹ ਸੰਗਤ ਪੂਰੀ ਹੈ, ਮਤਲਬ ਕਹਿ ਦਈਏ ਵੀ ਸੰਗਤ ਦੀ ਗਿਣਤੀ ਜ਼ਿਆਦੇ ਹੈ। ਤਾਂ ਇੱਥੇ ਆ ਕੇ ਥੋੜ੍ਹਾ ਜਿਹੜਾ ਬਾਜ਼ਾਰ ਆ ਉਹ ਖਾਲੀ ਮਿਲਦਾ। ਵੈਸੇ ਐਤਵਾਰ ਅੱਜ, ਪਰ ਐਤਵਾਰ ਨੂੰ ਵੀ ਸੰਗਤ, ਐਤਵਾਰ ਕਰਕੇ ਹੀ ਸੰਗਤ ਜ਼ਿਆਦੇ ਹੈ, ਮੱਸਿਆ ਤੇ ਉੱਤੋਂ ਐਤਵਾਰ। ਇਸ ਕਰਕੇ ਭਾਈ ਆਸੇ-ਪਾਸੇ ਦੇ ਜਿਹੜੇ ਵਾਢੀ ਕਰ ਚੁੱਕੇ ਆ ਕਿਸਾਨ ਸਿੱਖ ਸਰਦਾਰ, ਉਹ ਮੱਸਿਆ ਦਾ ਦਿਹਾੜਾ ਮਨਾਉਣ ਆਉਂਦੇ ਆ, ਇਸ਼ਨਾਨ ਕਰਨ ਆਉਂਦੇ ਆ। ਸਾਹਮਣੇ ਬਾਜ਼ਾਰ ਦੇ ਚੌਂਕ ਦੇ ਵਿੱਚ ਆਪਾਂ ਜਾਣਾ ਹੈਗਾ ਖਹਿਰਾ ਟਰਾਂਸਪੋਰਟ ਵਾਲਿਆਂ ਕੋਲੇ। ਖਹਿਰਾ ਟਰਾਂਸਪੋਰਟ ਜਿਨ੍ਹਾਂ ਤੋਂ ਆਪਾਂ ਹੈਗਾ ਬੱਸ ਫੜਨੀ ਹੈ ਤੇ ਬੱਸ ਦੇ ਉੱਪਰ ਸਾਈਕਲ ਲੱਦ ਕੇ ਆਪਾਂ ਚਲੇ ਜਾਣਾ ਹੈਗਾ ਪੰਜਾਬ ਵੱਲ ਨੂੰ।
ਲਓ ਜੀ, ਨਾਨਕਮੱਤਾ ਸੇ ਦਿੱਲੀ ਡੇਲੀ ਕੋਚ, ਇੱਥੋਂ ਆਪਾਂ ਜਿਹੜੇ ਸਾਈਕਲ ਆਪਦੇ ਲੱਦ ਕੇ ਅੱਗੇ ਲੈ ਜਾਣੇ ਹੈਗੇ ਆ। ਠੀਕ ਹੈ। ਤੇ ਆਹ ਬਾਬਿਆਂ ਤੋਂ ਆਪਾਂ ਟਿਕਟ ਜਿਹੜੀ ਬੁੱਕ ਕਰਾਈ ਸੀਗੀ, ਟਿਕਟ ਬੁੱਕ ਕਰਾ ਕੇ ਹੁਣੇ ਰਾਹ ਦੱਸ ਰਹੇ ਮੈਨੂੰ ਲੱਗਦਾ। ਹਾਂਜੀ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇੱਧਰ ਕਰ ਲਓ।
ਲਓ ਜੀ, ਜਿਵੇਂ ਸਫ਼ਰ ਦੇ ਤੁਰਨ ਦੀਆਂ ਤਿਆਰੀਆਂ ਸੀ, ਉਵੇਂ ਸਫ਼ਰ ਤੋਂ ਵਾਪਸੀ ਦੀਆਂ ਤਿਆਰੀਆਂ ਅਸੀਂ ਸ਼ੁਰੂ ਕਰ ਲਈਆਂ। ਸਮਾਨ ਅਸੀਂ ਲਾਹੁਣਾ ਸ਼ੁਰੂ ਕਰਤਾ ਹੈਗਾ, ਅਨਲੋਡ ਕਰਨਾ ਸ਼ੁਰੂ ਕਰਤਾ। ਲਾਓ ਬਾਬਾ ਜੀ, ਬਣਾਓ ਰੋਲ ਇੱਕ। ਆ ਖੋਲੋ ਗੰਢਾਂ ਪਿਚਕੀਆਂ ਪਈਆਂ ਜਿਹੜੀਆਂ
ਆ ਥੋੜਾ ਪੈਣੇ ਵਿੱਚ ਦੇ, ਆ ਵੀ ਵਿੱਚ ਪਾ ਦੇ।
ਵਿੱਚ ਨਹੀਂ ਪਾਉਣੇ ਤਾਂ ਅੱਡ ਰੱਖ ਲਿਓ ਨਾ,
ਆ ਮੈਂ ਕਹਿੰਦਾ ਇਹ ਇੰਨੇ ਬਹੁਤ ਹੈ।
ਆਹੀਂ ਰੱਖ ਦਈਏ, ਆਹੀਂ ਧਰ ਦਈਏ ਉੱਪਰ।
ਇਹ ਆ ਖੋਲਾਂਗੇ, ਆ ਵੀ ਤਾਂ ਖੋਲਣੀ ਹੈ।
ਉਹੀ ਤਾਂ ਮੈਂ ਕਰੀ ਜਾਂਦਾ ਸੀਗਾ।
ਹਾਂ ਹਾਂ ਮੈਂ ਕਿਹਾ ਪਹਿਲਾਂ। ਅੱਛਾ ਵੀਰ ਜੀ ਲਾ ਰਿਹਾ ਸਮਾਨ,
ਆਹੀ ਬੋਲੂਗਾ। ਤੇ ਜਿਵੇਂ ਆਪਾਂ ਸਫ਼ਰ ਸ਼ੁਰੂ ਕਰਨ ਵੇਲੇ ਸਮਾਨ ਲੋਡ ਕਰਦੇ ਹੁੰਦੇ ਆ, ਹੁਣ ਆਪਾਂ ਜਿਹੜਾ ਸਮਰ ਸਫ਼ਰ ਸਮਾਪਤ ਕਰ ਰਹੇ ਆ ਤਾਂ ਜਿਹੜਾ ਸਮਾਨ ਹੈ ਅਨਲੋਡ ਕਰੀ ਜਾਂਦੇ ਹਾਂ। ਹੁਣ ਆਪਾਂ ਮਗਰਲੇ ਸਮਾਨ ਨੂੰ ਆਪਾਂ ਇੱਕ ਪਾਸੇ ਬੰਨ੍ਹ ਲਾਂਗੇ, ਬੈਗ ਜਿਹੜੇ ਹੈਗੇ ਆਪਣੇ ਥੱਲੇ ਆ ਜਾਣਗੇ। ਵੀਰ ਜੀ ਥੋੜੀ ਛਤਰੀ ਰਹਿ ਗਈ,
ਮੈਨੂੰ ਦੇ ਦਿਓ ਇੱਧਰ। ਮੈਂ ਜਿਹੜਾ ਜਿਹੜਾ ਮੇਰੇ ਵਾਲੇ ਚ ਪਾਣਾ ਨਾ, ਉਹ ਪਹਿਲਾਂ ਹੀ ਪਾ ਦਿੰਨੇ ਆ।
ਆਹ ਬੈਗ ਜਿਹੜੇ ਆਪਣੇ, ਹਾਂ ਲਓ ਸਾਈਕਲ ਆਪਣੇ ਤਿਆਰ ਨੇ ਜੀ ਲੋਡ ਹੋਣ ਲਈ। ਤੇ ਲੋਡ ਕਰਨੇ ਤੇ ਅਨਲੋਡ ਕਰਨੇ ਬਹੁਤ ਸੌਖੇ ਹੈ। ਤੁਹਾਨੂੰ ਸਿਰਫ ਆਹ ਇਹਨਾਂ ਦੀ ਕਲਿੱਪਾਂ ਲੱਗੀਆਂ, ਇਹ ਕਲਿੱਪਾਂ ਤੁਸੀਂ ਉੱਪਰ ਚੱਕੋ, ਆਹ ਚੱਕ ਲਓ ਜੀ,
ਚਲੋ ਜੀ, ਡਨ ਹੈ ਜੀ।
ਡਨ ਹੈ ਜੀ। ਹੁਣ ਮਾੜਾ ਜਿਹਾ ਬਣਾ ਦਿੰਦੇ ਹਾਂ। ਹੈਂ ਛਤਰੀ ਵਿੱਚ ਬੰਨ੍ਹਦੇ ਆ। ਲਓ ਜੀ, ਪਵਨ ਨੇ ਜਿਹੜੇ ਸਾਈਕਲ ਹੈ ਬੰਨ ਦੇ ਉੱਪਰ, ਬਸ ਬਾਲੇ ਵੀ ਨਾ ਬੰਨ ਦੇ ਕਿਤੇ। ਚੱਕ। ਲਓ ਜੀ, ਇਹ ਸਲੀਪਰ ਕੋਚ ਤੇ ਪਵਨ ਜੀ ਬੈਠ ਗਏ ਆਪਦੇ ਸਲੀਪਰ ਦੇ ਵਿੱਚ। ਕਿੱਦਾਂ ਦਾ ਮਹਿਸੂਸ ਹੋ ਰਿਹਾ ਵੀਰ ਜੀ? ਸਾਨੂੰ ਛੱਡ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ? ਸਾਈਕਲ ਕਹਿੰਦੇ ਹੋਣਗੇ ਹੁਣ ਸਾਈਕਲ ਠੀਕ ਬੰਨ, ਵਧੀਆ ਬੰਨਤੇ ਨਾ?
ਸਾਈਕਲ ਤਾਂ ਚਲੋ ਵਧੀਆ ਬਣਦੀ ਆ।
ਬਸ ਜੀ, ਲੁਧਿਆਣੇ ਜਾ ਕੇ ਲਾਉਣੇ ਆਪਾਂ। ਇਹ ਹੈ ਜੀ ਸਲੀਪਰ ਕੋਚ ਤੇ ਲੁਧਿਆਣੇ ਤੱਕ ਆਪਾਂ ਇਹਦੇ ਤੇ ਸਫ਼ਰ ਕਰਨਾ ਹੁਣ। ਸਫ਼ਰਾਂ ਦੀ ਖੂਬਸੂਰਤੀ ਇਹੀ ਹੁੰਦੀ ਹੈ ਵੀ ਕਦੇ ਤੁਸੀਂ ਤਕਲੀਫ 'ਚ ਹੁੰਦੇ ਹੋ ਤੇ ਕਦੇ ਤੁਸੀਂ ਲਹਿਟਿਆਂ 'ਚ ਹੁੰਦੇ ਹੋ। ਅੱਜ ਪਵਨ ਪੂਰਾ ਲਹਿਟਿਆਂ 'ਚ ਐਨ ਚੌਕਾ ਮਾਰਦਾ। ਮੈਂ ਕਿਹਾ ਕੀ ਗੱਲ, ਬਿਸਕੁਟ ਖੋਲ ਵੀ ਲਿਆ? ਕਹਿੰਦਾ ਖਾਈਏ ਵੀਰ ਜੀ, ਗੱਡੀ ਆਪਣੇ ਸਹਾਰੇ ਤੇ ਨਹੀਂ ਰੁੜ ਰਹੀ। ਕਹਿੰਦਾ ਗੱਡੀ ਆਪਣੇ ਸਹਾਰੇ ਰੁੜ ਰਹੀ, ਗੱਡੀ ਜਿਹੜੀ ਹੈਗੀ ਹੈ ਕਹਿੰਦਾ ਆਪਣੇ ਪੈਸੇ ਦੇ ਸਹਾਰੇ ਰੁੜ ਰਹੀ ਅੱਜ।
ਖੈਰ ਆਪਾਂ ਬੱਸ ਫੜ ਲਈ ਆ ਤੇ ਬੱਸ ਜਿਹੜੀ ਸਲੀਪਰ ਕੋਚ ਆ, ਆਹ ਉੱਪਰਲਾ ਕੈਬਨ ਹੈ।
ਸਹੀ ਗੱਲ ਆ।
ਉੱਪਰਲੇ ਕੈਬਨ 'ਚ ਦੋ ਜਿਹੜੇ ਹੈਗੇ ਆ ਪਰਸਨ ਵਧੀਆ ਆਰਾਮ ਨਾਲ ਸੌਂ ਸਕਦੇ ਆ। ਥੱਲੇ ਸਿੰਗਲ ਸਿੰਗਲ ਕੈਬਨ ਵਾਲੇ ਤੇ ਡਬਲ ਕੈਬਨ ਵਾਲੇ ਵੀ ਹੈਗੇ ਆ। ਸੋ ਭਾਈ ਇਹਦਾ ਕਿਰਾਇਆ ਓਨਾ ਹੀ ਲੈਂਦੇ ਆ ਫਿਰ ਇਹ। ਬਸ ਇਹ ਠੀਕ ਹੈ, ਮੈਨੂੰ ਵਾਜਬ ਜਿਹਾ ਲੱਗਿਆ ਕਿਉਂਕਿ ਤੁਸੀਂ ਸੌਂ ਕੇ ਜਾ ਸਕਦੇ ਹੋ ਵਧੀਆ। ਥੋੜਾ ਸਮਾਨ ਅਗਲਿਆਂ ਨੇ ਪੂਰਾ ਐਨ ਸਰਦਾਰਾਂ ਨੂੰ ਜਚਾਤਾ, ਉੱਤੇ ਬੰਨਤਾ।
ਹਾਂ,
ਰੋਡਵੇਜ ਵਾਲੇ ਜਾਂ ਦੂਜੇ ਨਹੀਂ ਇੰਨੀ ਖੇਚਲ ਕਰਦੇਗੇ ਜਿੰਨੀ ਇਹਨੇ ਕੀਤੀ ਹੈ। ਇਹ ਸਫ਼ਰ ਰਾਤ ਦਾ ਸਾਰੀ ਬੱਸ ਦੇ ਵਿੱਚ ਹੀ ਹੋਊਗਾ ਆਪਣਾ। ਕਦੇ ਸੌਂ ਜਾਂਗੇ, ਕਦੇ ਉੱਠ ਕੇ ਗੱਲਾਂ ਬਾਤਾਂ ਕਰਾਂਗੇ, ਕਦੇ ਢਾਬੇ ਤੇ ਰੁਕ ਕੇ ਉੱਥੇ ਰੋਟੀ ਪਾਣੀ ਖਾ ਲਾਂਗੇ। ਇਹਦਾ ਜਿਹੜਾ ਪਵਨ ਹੈ ਬਿਸਕਟਾਂ ਨੂੰ ਕੀੜਾ ਦੇਈ, ਨਾਲੇ ਹੋਰ ਵੀ ਫੁੱਲੇ ਫੱਲੇ ਪਤਾ ਨਹੀਂ ਕੀ ਲੈ ਕੇ ਆਇਆ, ਕੀ ਲੈ ਕੇ ਆਇਆ ਬਈ ਉਹ ਕੀ ਸੀ ਮਖਾਣੇ ਜੀ ਹੈ
ਉਹ ਖੱਲੀਆਂ ਜੇ ਪਤਾ ਨਹੀਂ ਕੀ ਹੋਈ।
ਗਿੱਲੀਆਂ ਜੀਆਂ।
ਠੀਕ ਆ, ਹੁਣ ਆਪਣੇ ਕਹਿਣ ਦਾ ਰੁਕੂਗਾ ਥੋੜਾ ਇਹ।
ਹੂੰ ਲਓ ਜੀ, ਇਹ ਮੈਨੂੰ ਲੱਗਦਾ ਆ ਗਿਆ ਹੈਗਾ ਕਿੱਛਾ ਰੋਡ, ਸਤਾਰਗੰਜ ਪਹੁੰਚ ਗਏ ਆਪਾਂ।
ਹੂੰ
ਯਾਰ ਸਾਈਕਲਾਂ ਦਾ ਬਹੁਤ ਟਾਈਮ ਲੱਗਦਾ,
ਹੂੰ
ਇਹਦੇ ਪਹੁੰਚ ਵੀ ਗਏ ਬਸ ਸਤਾਰਗੰਜ।
ਸਾਈਕਲ ਫਿਰ ਥੋੜੀ ਤੇਜ਼ ਚੱਲਦੀ ਹੈ ਨਾ।
ਹਾਂ, ਜ਼ਿਆਦਾ ਚੱਲਦੀ, ਥੋੜੀ ਨਹੀਂ ਚੱਲਦੀ। ਬੱਸ ਪਹੁੰਚ ਗਈ ਆ ਰੁਦਰਪੁਰ ਸ਼ਹਿਰ ਸਵੇ ਘੰਟੇ ਸਵਾ ਘੰਟੇ ਦੇ ਵਿੱਚ। ਸਵਾ ਘੰਟਾ ਇਹਨੇ ਪਚਵੰਜਾ ਕਿਲੋਮੀਟਰ ਦਾ ਸਫ਼ਰ ਕੱਢਤਾ ਸਵਾ ਘੰਟੇ 'ਚ। ਤੇ ਉੱਥੋਂ ਚੱਲ ਪਈ ਆ ਬੱਸ ਤੇ ਮੈਂ ਵੀ ਚੱਲ ਪਿਆ। ਪੱਛਮ ਦੇ ਵਿੱਚ ਲਹਿੰਦਾ ਹੋਇਆ ਸੂਰਜ ਤੇ ਜਸਪੁਰ ਦੇ ਰਾਹ ਤੇ ਬੱਸ ਜਿਹੜੀ ਹੈਗੀ ਆ ਖੜ ਗਈ ਹੈ ਢਾਬੇ ਤੇ। ਤੇ ਚੱਲੇ ਨੂੰ ਕਿਉਂਕਿ ਬੱਸ ਨੂੰ ਹੋ ਗਏ ਹੈਗੇ ਤਕਰੀਬਨ ਤਿੰਨ ਸਵਾ ਤਿੰਨ ਪੌਣੇ ਤਿੰਨ ਘੰਟੇ। ਜਸਪੁਰ ਇੱਥੋਂ ਚਾਰ ਕਿਲੋਮੀਟਰ ਇੱਧਰਲੇ ਪਾਸੇ ਪੂਰਾ ਸਿੱਖ ਆਬਾਦੀ ਵਾਲਾ ਇਲਾਕਾ ਆ ਗਿਆ ਇਹ। ਇੱਕ ਬੱਸ ਜਾਣ ਨੂੰ ਪਰੇ ਨੂੰ ਤੇ ਇੱਕ ਬੱਸ ਇੱਧਰ ਨੂੰ, ਦੋ ਬੱਸਾਂ ਖੜੀਆਂ ਇਹਨਾਂ ਦੀਆਂ ਸੰਧੂ ਟਰੈਵਲ ਵਾਲਿਆਂ ਦੀਆਂ। ਯੂਪੀ ਦੇ ਵਿੱਚ ਇਹਨਾਂ ਦਾ ਬਾਈਆਂ ਦਾ ਰਜਿਸਟ੍ਰੇਸ਼ਨ ਹੋਇਆ ਹੋਇਆ। ਤੇ ਨਿਊ ਗਿੱਲ ਢਾਬੇ ਤੇ ਆਪਾਂ ਹੁਣ ਚਾਹ ਪੀਂਦੇ ਹਾਂ, ਪਾਣੀ ਪੀਂਦੇ ਹਾਂ ਤੇ ਲਘੂ ਸ਼ੰਕਾ ਦੂਰ ਕਰਕੇ ਫਿਰ ਬੱਸ ਚੜ੍ਹਦੇ ਹਾਂ। ਬਰਗਰ ਵਾਲੇ ਚੋਂ ਇੱਧਰ ਗਿਆ ਪਵਨ, ਪਵਨ ਬਾਗੜੀ। ਹੁਣ ਮੈਨੂੰ ਪਵਨ ਕਹਿੰਦਾ ਵੀ ਇਹ ਤੇਲ ਹੈ ਨਹੀਂ ਗਾ। ਮੈਂ ਕਿਹਾ ਜਦੋਂ ਸਾਈਕਲਿੰਗ ਚਲਾਉਂਦੇ ਆ, ਸਾਈਕਲ ਚਲਾਉਂਦੇ ਆ, ਉਦੋਂ ਨਹੀਂ ਇਹ ਚੀਜ਼ਾਂ ਖਾਂਦੇ, ਹੁਣ ਤਾਂ ਬੱਸ 'ਚ ਬੈਠੇ ਆ।
ਹਾਂ, ਤੇ ਉਦੋਂ ਖਾਣੀਆਂ ਚਾਹੀਦੀ, ਸਵਾ ਪੰਜ ਜਾਂਦੀ ਆ, ਹੁਣ ਨਹੀਂ ਖਾਣੇ, ਹੁਣ ਤਾਂ ਬੱਸ 'ਚ ਬਹਿਣਾ, ਉਹ ਤਾਂ ਜ਼ਿਆਦਾ ਅਸਰ ਕਰਨਗੇ ਹੁਣੇ।
ਉਹ ਕਹਿੰਦਾ ਕਾਪੀ ਲੈਣੀ ਹੈ, ਉਹ ਕਹਿੰਦਾ ਸਕੈਨਰ ਹੈ ਨੀ ਗਾ, ਚਾਹ ਲਾ ਲਓ। ਕਹਿੰਦਾ ਇੰਨੇ ਖੁੱਲੇ ਪੈਸੇ ਸੀਗੇ ਸਾਰੇ ਲਾ ਦੇ ਹੁਣ।
ਓਹੋ, ਜ਼ਿਆਦਾ ਆ ਗਿਆ।
ਲਾ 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 ਇਹ ਦੂੰਗਾ, ਇਹ ਨਾ ਹੋਵੇ ਕਿਤੇ ਮੁੜ ਕੇ ਸਕੈਨਰ ਹੀ ਨਾ ਆਵੇ ਕਿਸੇ ਕੋਲੇ ਰੋਟੀ ਖਾਣ ਦੇ ਲਈ।
ਮੈਂ ਨਹੀਂ ਖਾਂਦਾ।
ਚਾਹ ਪੀਣ ਲੱਗੇ ਆਪਾਂ ਤੇ ਚਾਹ ਪੀ ਕੇ ਚੜ੍ਹਦੇ ਆ ਬੱਸ ਨੂੰ। ਬੱਸ ਤੇ ਬਣਿਆ ਬਾਜ ਤੇ ਖੰਡਾ ਦੱਸਦਾ, ਉੱਤੇ ਇੱਕ ਓਂਕਾਰ ਲਿਖਿਆ ਦੱਸਦਾ ਵੀ ਭਈ ਸਰਦਾਰਾਂ ਦੀ ਟਰਾਂਸਪੋਰਟ ਹੈ। ਕੇ ਐਸ ਪਲੀਆ ਤੂੰ ਮੇਰਾ ਰਾਖਾ ਸਭਨੀ ਥਾਈਂ। ਇਹ ਵੀ ਚੱਲਦੀ ਉਵੇਂ ਹੀ, ਇਹ ਵੀ ਸਲੀਪਰ ਹੈ। ਤੇ ਇੱਧਰ ਖੜੀ ਆ ਰੋਡਵੇਜ ਹਰਿਦੁਆਰ ਜਲੰਧਰ, ਜਲੰਧਰ ਡਿਪੂ ਦੀ ਬੱਸ। ਇਹ ਆਪਾਂ ਨੂੰ ਸਾਢੇ ਨੌ ਵਜੇ ਮਿਲੀ ਸੋਦੇ ਹਨਾ ਸ਼ਾਇਦ। ਇਹ ਵਾਪਸੀ ਤੇ ਆਉਣ, ਇਹ ਟਨਕਪੁਰ ਤੱਕ ਜਾਂਦੀ ਹੈ ਤੇ ਟਨਕਪੁਰ ਤੋਂ ਫਿਰ ਵਾਪਸ ਜਲੰਧਰ ਨੂੰ। ਬਹੁਤ ਬੱਸ ਸਰਵਿਸ ਆ ਬਈ। ਤੇ ਆਪਣੇ ਵਾਲੀ ਖੜੀ ਆ ਪਰੇ ਸੰਧੂ ਬੱਸ ਸਰਵਿਸ।
ਇਹ ਉੱਡ ਕੇ ਜਾਊਗੀ।
ਜਦੋਂ ਲੈ ਦੇ ਕੇ ਪੱਲੇ ਸਾਈਕਲ ਹੀ ਹੋਵੇ ਕੋਲੇ
ਫਿਰ ਐ ਚੱਕ ਕੇ ਵੱਜਦੀਆਂ ਨੇ।
ਫਿਰ ਐਂ ਝਾਕੀਆਂ ਵੱਜਦੀਆਂ, ਸਾਈਕਲ ਦੇਖਣੇ ਪੈਂਦੇ ਆ ਭਾਈ ਵੀ ਠੀਕ ਪਏ ਐ, ਠੀਕ ਪਏ ਐ, ਠੀਕ ਪਏ।
ਆਏ ਤੱਕ ਤਾਂ ਠੀਕ ਪਿਆ, ਲਾਈਟਾਂ ਮਾਰਦੇ ਨੇ, ਟਿੱਪਰ ਮਾਰਿਆ ਉਹਨੇ ਮੈਨੂੰ, ਕਹਿੰਦਾ ਠੀਕ ਆ।
ਸਮਾਂ ਹੋ ਗਿਆ ਜੀ ਸਾਢੇ ਨੌ ਤੇ ਬੱਸ ਖੜ ਗਈ ਆ ਕੇ ਮੀਰਾਪੁਰ ਕੋਲੇ। ਮੀਰਾਪੁਰ ਹੈਗਾ ਬਿਜਨੌਰ ਤੇ ਮੁਜ਼ੱਫਰਨਗਰ ਦੇ ਵਿਚਾਲੇ, ਯੂਪੀ ਚ ਲਈ ਫਿਰਦੇ ਆ ਇਹ, ਹਰਿਦੁਆਰ ਵੱਲ ਦੀ ਨਹੀਂ ਗਏ ਇਹ, ਮੀਰਾਪੁਰ ਵਿੱਚ ਦੀ ਹੋ ਕੇ ਮੁਜ਼ੱਫਰਨਗਰ ਤੇ ਫਿਰ ਜਾਣਗੇ ਸਹਾਰਨਪੁਰ। ਸਾਢੇ ਨੌ ਵਜੇ ਇੱਥੇ ਲਿਆ ਕੇ ਇਹਨਾਂ ਨੇ ਕਹਿੰਦਾ ਭਾਈ ਰੋਟੀ ਰੂਟੀ ਖਾ ਲਓ, ਇਹ ਤੋਂ ਬਾਅਦ ਬੱਸ ਨਹੀਂ ਰੁਕਣੀ ਗੀ। ਇਹ ਤੋਂ ਬਾਅਦ ਬੱਸ ਰੁਕੀ ਤਾਂ ਹੁਣ ਸਿੱਧੀ ਜਾ ਕੇ ਅੰਬਾਲਾ ਲੁਧਿਆਣਾ ਰੁਕੂਗੀ। ਤੇ ਆਪਾਂ ਕਰਤੀ ਹੈਗੀ ਥਾਲੀ ਆਰਡਰ। ਚੌਲ ਹੀ ਬੜੇ ਲਿਆ ਦੇ ਬਤੰਦਰ ਨੇ। ਕਿਵੇਂ ਕਰਨਾ ਹੈ? ਬਹੁਤ ਇੱਕ
ਲਾ ਲਾ ਕੇ ਖਾਵਾਂਗੇ।
ਟੀਮ ਟੀਮ ਕੀ ਟੀਮ ਟੀਮ ਕੀ ਖਾਣੀ ਹੈ।
ਚੱਕੋ ਹੁਣ।
ਠੀਕ ਹੈ ਜੀ। ਸਮਾਂ ਸਵੇਰ ਦਾ ਸਾਢੇ ਪੰਜ ਵਜੇ ਤੇ ਆਪਾਂ ਲੁਧਿਆਣੇ ਤੋਂ ਬੱਸ 'ਚ ਬਹਿ ਗਏ ਹਾਂ, ਜਿਹੜੀ ਆਪਾਂ ਨੂੰ ਲੈ ਕੇ ਜਾਊਗੀ ਮੁਕਤਸਰ। ਤੇ ਆਪਣੇ ਸਫ਼ਰ ਦੀ ਇਹ ਸਮਾਪਤੀ ਆ। ਅਖੀਰਲੇ ਦੋ ਤਿੰਨ ਘੰਟਿਆਂ ਦੇ ਵਿੱਚ ਆਪਾਂ ਘਰੇ ਪਹੁੰਚ ਜਾਂਗੇ। ਬਹੁਤ ਸੋਹਣਾ ਰਿਹਾ ਸਫ਼ਰ। ਤੇ ਹੁਣ ਜਿਹੜਾ ਹੈਗਾ ਅੱਜ ਆਪਾਂ ਲੁਧਿਆਣੇ 'ਚ ਚੜ੍ਹਦਾ ਸੂਰਜ ਦੇਖਾਂਗੇ। ਵੀਰ ਜੀ ਦੇਖਿਓ ਮਾੜਾ ਜਿਹਾ, ਪਨ ਬੱਸ ਪਨ ਬੱਸ ਲੰਡੀਆਂ ਕੀਤੀਆਂ ਪਈਆਂ ਸਾਰੀਆਂ, ਨਹੀਂ ਇਹਨਾਂ ਦੇ ਧਰ ਲੈਂਦੇ ਆਪਾਂ ਸਾਈਕਲ। ਹੁਣ ਨਾਗਪਾਲ ਦੇ ਧਰਿਆ। ਹਾਂਜੀ ਦੋਸਤੋ, ਆਪਾਂ ਆਪਦਾ ਸਫ਼ਰ ਪੂਰਾ ਕਰਕੇ ਪਹੁੰਚ ਚੁੱਕੇ ਮੁਕਤਸਰ। ਤੇ ਮੁਕਤਸਰ ਆਪਣਾ ਸਮਾਨ ਆ ਖਿਲਾਰੇ ਪਏ ਹੈ ਤੇ ਹੁਣ ਬਾਈ ਜਿਹੜਾ ਹੈਗਾ ਸਾਈਕਲ ਲਾਊਗਾ ਉੱਥੋਂ।
ਫੜੋ।
ਲਿਓ, ਉੱਥੇ ਲਾ ਦੇ, ਪਰੇ ਕਰਦੇ ਆ।
ਆ ਫੜੋ।
ਛੇਤੀ ਛੇਤੀ ਛੇਤੀ। ਸੋ ਫਾਈਨਲੀ ਆਪਣਾ ਜਿਹੜਾ ਸਫ਼ਰ ਆ ਉਹ ਖਤਮ ਹੋ ਰਿਹਾ ਹੈ। ਕੁਝ ਕਹਿਣਾ ਚਾਹੋਗੇ?
ਸਟਾਰਟ ਹੋਇਆ ਹਲੇ, ਖਤਮ ਨਹੀਂ ਹੋ ਰਿਹਾ।
ਠੀਕ ਹੈ ਜੀ। ਸੋ ਦੋਸਤੋ, ਆਪਾਂ ਆਪਣਾ ਸਾਈਕਲ ਸਫ਼ਰ ਨਿਬੇੜ ਕੇ ਘਰ ਆ ਗਏ ਹਾਂ। ਤੇ ਇਹ ਜਿਹੜਾ ਸਫ਼ਰ ਆਪਾਂ ਤੇਰਾਂ ਅਪ੍ਰੈਲ ਤੋਂ ਸ਼ੁਰੂ ਕੀਤਾ ਸੀਗਾ, ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ। ਤੇ ਵਿਸਾਖੀ ਵਾਲੇ ਦਿਨ ਜਦੋਂ ਸਫ਼ਰ ਸ਼ੁਰੂ ਕੀਤਾ ਸੀ ਤਾਂ ਪਵਨ ਚੰਡੀਗੜ੍ਹ ਸੀਗਾ ਤੇ ਉੱਥੇ ਮੈਂ ਸਾਈਕਲ ਜਿਹੜਾ ਹੈਗਾ ਬਠਿੰਡੇ ਤੱਕ ਚਲਾ ਕੇ ਤੇ ਉਸ ਤੋਂ ਬਾਅਦ ਬੱਸ 'ਤੇ ਧਰ ਕੇ ਚੰਡੀਗੜ੍ਹ ਪਹੁੰਚਿਆ। ਤੇ ਕਿਵੇਂ ਯਮੁਨਾ ਨਗਰ ਤੋਂ ਅੱਗੇ ਉੱਤਰ ਪ੍ਰਦੇਸ਼ ਤੇ ਉੱਤਰਾਖੰਡ ਦੇ ਆਪਾਂ ਜਿਹੜੇ ਹੈਗੇ ਆ ਉਹ ਇਲਾਕਿਆਂ ਨੂੰ ਦੇਖਿਆ। ਤੇ ਕੋਸ਼ਿਸ਼ ਤਾਂ ਇਹ ਸੀ ਵੀ ਜਿਹੜਾ ਪਹਾੜੀ ਇਲਾਕਾ ਉਹ ਦੇਖਿਆ ਜਾਵੇ, ਪਰ ਹਜੇ ਸਾਈਕਲ 'ਤੇ ਇੰਨੀ ਪ੍ਰੈਕਟਿਸ ਨਹੀਂ ਸੀ ਤੇ ਜਿਹੜੇ ਸਾਈਕਲ ਆ ਹਜੇ ਆਪਣੇ ਉਨੇ ਉਹ ਟੂਰਿੰਗ ਵਾਲੇ ਵੀ ਹੈ ਨਹੀਂ, ਜਾਂ ਕਹਿ ਦਈਏ ਵੀ ਹਜੇ ਸਰੀਰ ਦੀ ਸਮਰੱਥਾ ਉਨੀ ਨਹੀਂ ਸੀਗੀ। ਤਾਂ ਪਵਨ ਨੇ ਕਿਹਾ ਵੀ ਆਪਾਂ ਅ, ਉੱਤਰਾਖੰਡ ਦੇ ਹੇਠਲੇ ਹੇਠਲੇ ਪਾਸੇ ਵਾਲੇ ਜਿਹੜੇ ਹੈਗੇ ਇਲਾਕੇ ਉਹ ਦੇਖਾਂਗੇ। ਉਹ ਦੇਖਦੇ ਦੇਖਦੇ ਜਦੋਂ ਅਸੀਂ ਨਾਨਕਮੱਤਾ ਪਹੁੰਚੇ ਤਾਂ ਉੱਥੇ ਗਰਮੀ ਵੱਧ ਗਈ, ਕਿਉਂਕਿ ਮੈਦਾਨੀ ਇਲਾਕਾ ਸਾਰਾ ਨੇਪਾਲ ਦੇ ਬਾਰਡਰ ਤੱਕ, ਅਤੇ ਉਹਦੀ ਤਬੀਅਤ ਵੀ ਖਰਾਬ ਹੋ ਗਈ। ਪਰ ਜਿੰਨਾ ਵੀ ਸਫ਼ਰ ਕੀਤਾ ਪੰਦਰਾਂ ਦਿਨਾਂ 'ਚ ਆਪਾਂ, ਉਹ ਬਹੁਤ ਹੀ ਸੋਹਣਾ ਅਤੇ ਸ਼ਾਨਦਾਰ ਰਿਹਾ। ਤੁਸੀਂ ਸਾਰਾ ਸਫ਼ਰ ਦੇਖਿਆ ਹੋਊਗਾ। ਅਤੇ ਅੱਜ ਆਪਣੇ ਸਫ਼ਰ ਦੀ ਇਸ ਤੇਰ੍ਹਾਂ ਚੌਦਾਂ ਦਿਨਾਂ ਦੇ ਸਫ਼ਰ ਦੀ ਸਮਾਪਤੀ ਆਪਾਂ ਇਸ ਬਲੌਗ ਦੀ ਇਸ ਅਖੀਰਲੀ ਵੀਡੀਓ ਨਾਲ ਕਰ ਰਹੇ ਹਾਂ। ਸੋ ਸਾਰੀਆਂ ਵੀਡੀਓ ਨੂੰ ਤੁਸੀਂ ਪਿਆਰ ਦਿੱਤਾ ਅਤੇ ਤੁਹਾਡੇ ਜਿਹੜੇ ਸਪੋਰਟ ਦੀ, ਤੁਹਾਡੇ ਪਿਆਰ ਦੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆਪਾਂ। ਅਤੇ ਅਗਲੇ ਸਫ਼ਰਾਂ ਨਾਲ ਵੀ ਜੁੜੇ ਰਹੋ ਇਸੇ ਤਰ੍ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਸਾਰਾ ਸਫ਼ਰ ਕਿੱਦਾਂ ਲੱਗਿਆ, ਅਤੇ ਚੈਨਲ ਨੂੰ ਵੱਧ ਤੋਂ ਵੱਧ ਅੱਗੇ ਸਾਂਝਾ ਕਰਿਓ ਅਤੇ ਸਬਸਕ੍ਰਾਈਬ ਕਰਿਓ। ਅਤੇ ਨਵਾਂ ਸਫ਼ਰ ਜਿਹੜਾ ਹੈਗਾ ਉਹ ਜਲਦੀ ਆਪਾਂ ਦੋ ਚਾਰ ਦਿਨਾਂ ਦੇ ਵਿੱਚ ਸ਼ੁਰੂ ਕਰਾਂਗੇ, ਜਾਂ ਤਾਂ ਮੋਟਰਸਾਈਕਲ 'ਤੇ ਅਤੇ ਜਾਂ ਕਿਸੇ ਲੋਕਲ ਬੱਸ ਸਰਵਿਸ ਦੇ ਸਹਾਰੇ ਕਰਾਂਗੇ। ਆਉਣ ਵਾਲੇ ਸਫ਼ਰਾਂ ਤੱਕ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਮਿਲਦੇ ਹਾਂ, ਜੁੜੇ ਰਹੋ।